ਹਾਂ, ਇਹ ਆ ਜ਼ਿੰਦਗੀ ਦੇ ਨਿਆਰੇ, ਸਕੂਲੋਂ ਆ ਕੇ ਬੈਗ ਸੱਟ ਕੇ ਸਿੱਧਾ ਹੀ ਚਲੇ ਚ। ਠੀਕ ਹੈ ਜੀ, ਨਾਲੇ ਹੋਰ ਆ ਗਏ। ਇਹ ਆ ਜ਼ਿੰਦਗੀ। ਸਕੂਲੋਂ ਆਏ, ਸਕੂਲੋਂ ਲੈ ਉਹ ਸ- ਹਾਂ, ਇਹ ਨਿਆਰੇ ਵਿੱਚੇ ਰਹਿ ਜਾਂਦੇ ਜਦੋਂ ਬੰਦਾ ਉਮਰ ਵੱਧਦੀ ਜਿੱਦਾਂ ਜਿੱਦਾਂ। ਠੀਕ ਆ, ਬੰਦਾ ਚੇਤੇ ਕਰਦਾ। ਵੱਡੇ ਹੋ ਗਏ ਤਾਂ ਬੰਦੇ ਸਾਰੇ ਟੈਨਸ਼ਨਾਂ ਹੀ ਪੈ ਜਾਂਦੀਆਂ ਛੱਤੀ। ਹੈਂ, ਹੋਰ ਹੋਰ ਵੀ ਆ ਗਏ। ਹੈਂ, ਹੋਰ ਵੀ ਆ ਗਏ।
ਚੰਗਾ ਵੀਡੀਓ ਬਣਾਉਣੀ ਚੰਗਾ।
ਹਾਂ, ਸਾਰੇ ਕਲਾਸ ਦੇ ਜਿਹੜੇ ਨਿਆਣੇ ਆ ਇੱਥੇ ਹੀ।
ਫੇਰ ਦੇਖ ਫੇਰ ਕਰੂੰਗਾ।
ਉਹ ਤੇ ਹੋਰ ਵੀ ਆ ਗਏ, ਆਈ ਜਾਂਦੇ ਆ। ਇਹ ਆ ਨਿਆਰੇ ਜ਼ਿੰਦਗੀ ਦੇ, ਇਹ ਆ ਨਿਆਰੇ ਜ਼ਿੰਦਗੀ ਦੇ। ਉਹ ਪੂਰੀ ਛੁੱਟੀ ਹੋਈ ਆ ਜਾਂ ਭੱਜ ਕੇ ਆਏ? ਭੱਜ ਕੇ ਆਏ ਆ, ਉਹਦੇ ਮੂੰਹ ਚੋਂ ਨੀ ਨਿਕਲਿਆ। ਪੂਰੀ ਛੁੱਟੀ ਹੋਈ ਆ, ਏ, ਪੂਰੀ ਛੁੱਟੀ ਆ, ਸਾਰੇ ਨਿਆਣੇ ਉੱਥੇ।
ਨਾਲ ਹੀ ਚੱਲਣ ਦੇ ਕੰਮ।
ਉਹ ਸਕੂਲ ਆ ਮਗਰ ਉਹ ਵਾਲਾ। ਠੀਕ ਆ, ਆਹ ਦੇ ਨਿਆਰੇ ਲੈ ਰਿਹਾ ਪੂਰੇ। ਆ ਸਵਾਲ ਜ਼ਿੰਦਗੀ ਦੇ। ਚੱਕ, ਉਹ ਸਕੂਲ ਆ ਮਗਰ। ਉਹ ਤੇ ਤਰ੍ਹਾਂ ਤਰ੍ਹਾਂ ਛਲਾਂਘਾਂ ਵੱਜ ਰਹੀਆਂ, ਭੰਗੜਾ ਪਾ। ਆਹ ਸਕੂਲ ਆ, ਗਰਾਊਂਡ ਆ, ਨਾਲੇ ਹੋਰ ਵੀ ਆਈ ਜਾਂਦੇ ਆ। ਏ ਚੱਕ, ਇਹ ਸਵਾਦ ਜ਼ਿੰਦਗੀ ਦਾ। ਉਹ ਰੋਜ਼ ਆਉਂਦੇ, ਰੋਜ਼ ਅੱਜੇ ਆਏ ਆ। ਸਹੀ ਆ, ਇਹਨਾਂ ਨੂੰ ਕੋਈ ਡਰ। ਉਹਦੇ ਇੱਕ ਹੋਰ ਆ ਗਿਆ। ਇਹ ਚੱਕ ਛਲਾਂਗ। ਉਹ ਪਜਾਮਾ ਪਾ ਗਈ ਹੈ, ਕੱਛਾ ਨਹੀਂ ਪਾਇਆ ਥੱਲੇ। ਹਾਂ, ਹੱਥ ਕਰਾ ਰਹੇ ਆ ਪੂਰੀ। ਠੀਕ ਹੈ, ਆ ਦੇ ਫੇਰ ਉੱਤੇ ਚੜ ਕੇ, ਫੇਰ ਉੱਤੇ ਚੜ ਕੇ। ਨਹਾਉਣਾ ਨਹੀਂ ਮੈਂ, ਨਹਾਉਣਾ ਮੈਂ ਹੀ ਨਹਾਉਣਾ। ਉਹਦਾ ਬਲੌਕ ਕਰਕੇ ਭਾਜੀ ਆਇਆ ਵਿੱਚ, ਤਰ੍ਹਾਂ ਕਰਾ ਰਹੇ ਆ। ਓਏ ਤੇਰੇ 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 ਕਹੋ ਸ਼ੇਅਰ ਤੇ ਲਾਈਕ ਕਰ ਦਿਓ। ਚੱਕ, ਓਏ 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 ਓਏ, ਇਹ ਭੰਗੜਾ ਪਾ ਰਿਹਾ। ਓਏ, ਉੱਪਰ ਚੜ ਕੇ ਭੰਗੜਾ ਪਾਓ ਮਾੜਾ ਮਾੜਾ ਸਾਰੇ ਜਣੇ। ਹਾਂ ਇਹ ਨਿਆਰੇ ਜ਼ਿੰਦਗੀ ਦੇ ਸੀਟੀ ਮਾਰਦੇ ਆ। ਇੱਧਰ ਆਓ ਤੇ ਉਹ ਵੀ ਆ ਗਏ, ਇੱਧਰ ਵੀ ਆਓ, ਦੇਖੋ ਲਾ ਰਹੇ ਆ ਕੱਪੜੇ ਨਿਆਣੇ। ਉਹ ਪੜ੍ਹਾਈ ਪੜੂਈ ਵੀ ਕਰਦੇ ਹੁੰਦੇ ਆ, ਸਹੀ ਆ। ਖੇਡ ਖੂਡ ਕੀ ਰੱਖੀ, ਖੇਡ ਕੀ ਰੱਖੀ, ਖੇਡਦੇ ਹੁੰਦੇ ਆ ਕਬੱਡੀ ਵਗੈਰਾ, ਬੈਟ ਬਾਲ ਵਗੈਰਾ, ਸਹੀ ਕਿ ਹਾਂ। ਚੱਕ ਕੇ ਰੱਖ ਕੰਮ ਨੂੰ। ਉਹ ਇੱਕ ਹੋਰ ਆ ਗਿਆ, ਏ ਰੌਣਕ ਲੱਗ ਗਈ। ਓਏ ਦੇਖੀ ਜਾਓ ਇਹਨਾਂ ਵੱਲੋਂ। ਚੱਕ, ਇੱਕ ਹੋਰ ਆ ਗਿਆ। ਉੱਡਾ ਦਾ ਚਲਾ ਨਹੀਂ ਜਿੱਡੇ ਵਿੱਚ ਆਪ ਵੜੀ ਜਾਂਦੇ ਆ। ਉੱਡਾ ਚਲਾ ਨਹੀਂ ਜਿੱਡਾ ਵਿੱਚ ਆ ਪਿਆ। ਚੱਲ ਚੱਲ ਚੱਲ, ਓਏ ਆਲੇ ਦੁਆਲੇ ਖੜ ਕੇ ਸਾਡੇ ਜਿਹੜੇ ਭੰਗੜਾ ਪਾਇਓ। ਅੱਛਾ ਹਾਂ, ਹੱਥ ਮਿਲਾ ਲਿਆ ਪੂਰੀ। ਇਹ ਕਾਕਾ ਹੁਣ ਹੁਣ ਲੈ ਲਓ ਸਵਾਦ, ਜਦੋਂ ਉਮਰ ਵੱਧਦੀ ਜਾਂਦੀ ਉਦਾਂ ਉਦਾਂ ਸਵਾਦ ਸਾਰੇ ਜਾਂਦੇ ਲੱਗਦੇ ਆ। ਹਾਂ ਹਾਂ, ਹੁਣ ਹੋਏ ਸਾਰੇ ਇਕੱਠੇ, ਠੀਕ ਆ। ਆਹ ਦੇਖੋ ਨਿਆਣਿਆਂ ਬੈਗਾਂ ਦੇ, ਸਕੂਲ ਦੇ ਬੈਗ ਉੱਦੇ ਸਾਈਡ ਉੱਤੇ, ਠੀਕ ਆ। ਉਹ ਤੂੰ ਨੀ ਨਹਾਉਣਾ, ਤੂੰ ਨੀ ਨਹਾਉਣਾ। ਆਹ ਦੇਖੋ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਹ ਗੇਮ ਲਾਉਂਦੇ ਦੇ ਆ ਦੇ। ਉਹ ਗੇਮ ਲਾਉਂਦੇ ਆ ਪਾਣੀ 'ਚ, ਗੇਮ ਲਾਉਂਦੇ ਪਾਣੀ 'ਚ।
ਗੇਮ ਲਾਉਣ ਲੱਗਿਆ ਮੈਂ, ਚੱਕਰ ਲਾਉਣੇ ਜਿਹੜੇ ਜਾਣੇ ਕਿੰਨੇ ਲਾਉਣੇ ਆ।
ਹਾਂ ਚਲੋ, ਹਾਂ
ਚਾਰ ਚਾਰ ਟੀਮ ਵਾਲੇ, ਇੱਕ ਦੋ ਤਿੰਨ ਚਾਰ।
ਗੇਮ ਲਾਉਂਦੇ ਪਾਣੀ ਦੇ ਵਿੱਚ, ਜਿਹੜਾ ਚੱਕਰ ਜ਼ਿਆਦਾ ਲਾ ਗਿਆ, ਠੀਕ ਆ, ਉਹ ਜਿੱਤ ਗਿਆ।
ਆਹੋ, ਕੱਲੇ ਕੱਲੇ ਬੰਦੇ ਦੇ। ਹਾਂ, ਫਿਰ ਦੇਖਦੇ ਆ ਕੌਣ ਜਿੱਤਦਾ। ਉਹ ਬਾਹਰ ਨਿਕਲੋ, ਉਹ ਪਾਣੀ ਥਾਂ ਬੋਲਦੇ ਪਾਣੀ।
ਉਹ ਪਾਣੀ ਸਾਫ ਹੋ ਲਾ ਦੋ,
ਉਹ ਉਹ ਤੂੰ
ਉਹ ਛਲਾਂਗ ਨਾ ਮਾਰਿਓ। ਚਲੋ
ਉਹ ਅੰਦਰ ਲਾਣੀ ਆ, ਅੰਦਰ। ਹਾਂ, ਮੇਰੀ ਬਾਹਰ ਕੱਢਣਾ ਉਹ ਮੈਂ ਉੱਪਰ ਉੱਪਰ ਲੈ
ਇਹ ਲਾਉਣ ਲੱਗਾ ਪਹਿਲਾ ਚੱਕਰ।
ਉਹ ਦੇ ਇੱਦਾਂ ਲਾਉਣੇ ਚੱਕਰ, ਜਿਹੜਾ ਸਭ ਤੋਂ ਜ਼ਿਆਦਾ ਪਾਣੀ 'ਚ ਰਹਿ ਗਿਆ।
ਇੱਕ
ਹਾਂ,
ਇੱਕ ਇੱਕ ਹੋਇਆ, ਇੱਕ ਕਿਹੜਾ ਹੋ ਗਿਆ ਇਹਦਾ?
ਦੋ, ਇੱਕ ਹੋਇਆ, ਇੱਕ ਗੇੜਾ। ਚੱਲ ਤੂੰ ਚੱਲ,
ਨਹੀਂ ਨਹੀਂ ਨਾ ਭਾਈ, ਆ ਚਾਰ, ਆ ਚਾਰ ਕਹਿੰਦੇ, ਆ ਚਾਰ ਅਸੀਂ ਆ ਦੋਨੇ ਦਿੰਦਾ ਬੈਲੀ ਆ।
ਸਹੀ ਆ।
ਚੱਲ ਮੈਂ ਜਾਣਾ। ਉਹ ਚਾਚੂ ਇੱਧਰ ਇੱਧਰ ਖੜ ਜਾ ਉੱਧਰ।
ਚੱਲ ਚੱਲ, ਚੱਕਰ ਲਾ ਤੂੰ ਜਾਤੇ।
ਆ ਰਮਈ ਲਾਉਣ ਲੱਗਾ ਮਾੜਾ ਮਾੜਾ ਚੱਕਰ। ਚੱਲ ਚੱਲ। ਉਹ ਉਹ ਪੈਰ ਪੈਰ ਦੀ ਗੱਲ ਆ, ਉਹ ਪੈਰ ਪੈਰ ਗੱਲ ਆ, ਬੈਲੀ ਪੈਰ ਪੈਰ ਗੱਲ ਆ।
ਇੱਕ, ਦੋ,
ਓਏ
ਇੱਕ ਲਾਇਆ ਇਹਨੇ, ਦੋ ਦੋ ਹੋ ਗਏ।
ਦੋ ਹੋ ਗਏ ਇਹਨਾਂ ਦੇ, ਉਹ
ਵਾਲੀ ਟੀਮ ਇੱਧਰ ਆ, ਇੱਧਰ ਆ।
ਉਹ ਸਾਈਡ ਦੀ ਕਰ ਪਹਿਲਾਂ ਗੱਲ
ਗੇਮ ਖੇਡ ਲੈ, ਪਾਣੀ ਜਾ ਲਾ, ਬਣਾ ਲਾ।
ਮਾੜੇ ਲੱਤਾਂ ਮਾਰ ਗੱਲ, ਤੇਰਾ ਬੰਦਾ ਆ। ਤਿੰਨ ਹੋ ਗਏ।
ਕਿੰਨੇ ਲਾਏ?
ਦੋ ਨਹੀਂ ਨਹੀਂ ਤਿੰਨ ਹੋਏ, ਤਿੰਨ ਹੋਏ, ਤਿੰਨ ਬੰਦਿਆਂ ਦੇ ਤਿੰਨ।
ਤਿੰਨ, ਤਿੰਨ ਹੋ ਗਏ,
ਤੂੰ ਵੀ ਤੇਰਾ ਸਾਡੇ ਲਿਆਇਆ। ਉਹ ਰੁਕ ਯਾਰ, ਰੁਕ ਜਾ। ਉਹ ਮਾੜੇ ਅੱਗੇ ਜਿਹੜੇ ਬੰਦੇ ਕਿਹੜੇ ਆ? ਮਾਮੀ ਇੱਧਰ ਆ। ਮਾਰੇ ਆਪਣੇ ਦਾ ਆਪਾਂ ਚਾਰ ਯਾਰ, ਚਾਰ ਹੋ ਗਏ ਇਹਨਾਂ ਦੇ, ਚਾਰ ਹੋਏ।
ਚਾਰ ਹੋ ਗਏ। ਇੱਧਰ ਹੋ ਪੁੱਤ ਮੜਿਆ।
ਉਹ ਚੱਜਾ ਭਾਜੀ, ਚਾਰ ਹੋਏ ਚਾਰ ਬੰਦਿਆਂ ਦੇ।
ਕਿੰਨੇ ਹੋ ਗਏ? ਚਾਰ ਬੰਦਿਆਂ ਦੇ ਚਾਰ, ਪੰਜ, ਚਾਰ ਬੰਦਿਆਂ ਦੇ ਪੰਜ।
ਪੰਜ, ਚਾਰ ਬੰਦਿਆਂ ਦੇ ਪੰਜ,
ਚਲੋ ਹੁਣ ਦੂਜੀ ਟੀਮ, ਹੁਣ ਦੂਜੀ।
ਦੋ, ਦੂਜੀ ਟੀਮ ਨੇ ਦੋ, ਇੱਕ ਨੇ ਤਿੰਨ ਕਰਤੇ।
ਅੱਛਾ, ਦੂਜੀ ਟੀਮ ਦੇ ਦੋ, ਇੱਕ ਨੇ ਤਿੰਨ ਕਰਤੇ ਵੀਰੋ,
ਚਾਰ,
ਚਾਰ,
ਪੰਜ, ਪੰਜ ਤੇ ਲਾ ਕੇ ਇੱਕ ਬੰਦਾ ਬਹੁਤ ਆ ਗਿਆ।
ਪੰਜ। ਆਹ ਬੰਦਾ ਪੰਜ ਲਾ ਕੇ ਆਇਆ ਦੂਜੀ ਟੀਮ ਦਾ।
ਚੱਲ
ਠੀਕ ਆ, ਜਿੱਤ ਗਏ।
ਜਿੱਤ ਗਏ।
ਪਹਿਲੀ ਟੀਮ ਦੇ ਪੰਜ ਸੀ, ਇਹ ਟੀਮ ਜਿੱਤ ਗਈ। ਹੱਥ ਕਰਾ ਰਹੇ ਆ ਪੂਰੀ।
ਓਏ ਓਏ ਓਏ।